ਤੁਹਾਨੂੰ ਪਤਾ ਹੈ ਕਿ ਸਰਦਾਰ ਸਤਪਾਲ ਸਿੰਘ ਜੌਹਲ ਜੀ ਕਾਫੀ ਜਾਣੀ ਪਹਿਚਾਣੀ ਸ਼ਖਸੀਅਤ ਨੇ ਸਾਡੀ ਕਮਿਊਨਿਟੀ ਦੇ ਵਿੱਚ, ਜਿੱਥੇ ਵਾਰਡ 9 ਐਂਡ 10 ਦੇ ਆਪਣੇ ਸਕੂਲ ਟਰਸਟੀ ਹਨ, ਉੱਥੇ ਨਾਲ ਨਾਲ PDSB ਦੇ ਜਿਹੜੇ ਵਾਈਸ ਚੇਅਰਮੈਨ ਨੇ ਉਹ ਸਤਪਾਲ ਸਿੰਘ ਜੌਹਲ ਜੀ, ਔਰ ਕਾਫੀ ਲੰਬੇ ਅਰਸੇ ਤੋਂ ਬਹੁਤ ਕਮਿਊਨਿਟੀ ਦੇ ਵਾਸਤੇ ਕੰਮ ਕਰਦੇ ਆ ਰਹੇ ਨੇ ਔਰ ਲਗਾਤਾਰ ਕਰਦੇ ਰਹਿੰਦੇ ਨੇ। ਕੋਈ ਵੀ ਮੁੱਦਾ ਹੁੰਦਾ ਜਾਂ ਕੋਈ ਵੀ ਦਿਲ ਦੇ ਵਿੱਚ ਇਹ ਠਾਣ ਲੈਂਦੇ ਨੇ ਵੀ ਆਹ ਕੰਮ ਕਰਨਾ, ਤੇ ਉਹ ਫਿਰ ਕਰਕੇ ਹੀ ਦਿਖਾਉਂਦੇ ਆ। ਸਤਪਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ, ਸਤਿ ਸ੍ਰੀ ਅਕਾਲ।
ਹਾਂ ਨਹੀਂ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਇੰਨੀ ਪਿਆਰੀ ਇੰਟਰੋਡਕਸ਼ਨ ਦੇ ਲਈ। ਸੋ ਇਹ ਸਭ ਕੁਝ ਭੈਣ ਭਰਾਵਾਂ ਦਾ ਹੀ ਦਿੱਤਾ ਹੈ ਜੀ, ਉਹਨਾਂ ਦਾ ਹੀ ਇਹ ਬਲੈਸਿੰਗਸ ਹੈਗੀਆਂ। ਵਾਰਡ 9-10 ਨੇ ਆਪਾਂ ਨੂੰ ਇੰਨਾ ਵੱਡਾ ਮੈਂਡੇਟ ਦਿੱਤਾ ਸੀ ਤੇ ਉਸ ਮੈਂਡੇਟ ਤੇ ਹੁਣ ਆਪਾਂ ਜੀ ਵੀ ਇਹ ਬਾਖੂਬੀ ਪਹਿਰਾ ਦੇਣ ਦੀ ਕੋਸ਼ਿਸ਼ ਦੇ ਵਿੱਚ ਹਾਂ। ਲਗਾਤਾਰ 24 ਘੰਟਿਆਂ ਦੇ ਦੌਰਾਨ ਹੀ ਜਿਹੜਾ ਜੀ ਵੀ ਹਰ ਪੱਧਰ ਤੇ ਜੋ ਭੈਣ ਭਰਾਵਾਂ ਦੀ ਕੋਈ ਮੁਸ਼ਕਲ ਹੈ, ਸਕੂਲਾਂ ਨਾਲ ਹੈ, ਬੋਰਡ ਨਾਲ ਹੈ, ਜਾਂ ਫਿਰ ਮਿਊਨਿਸਪਲ ਹੈ, ਕੋਈ ਪ੍ਰੋਵਿੰਸ਼ੀਅਲ ਹੈ, ਫੈਡਰਲ ਹੈ, ਵੀ ਮੇਰੀ ਸਮਝ ਜੋ ਤਜਰਬੇ ਦੇ ਲਿਹਾਜ਼ ਦੇ ਨਾਲ ਕੋਈ ਨਾ ਕੋਈ ਬੁਣਤਰ ਬੁਣਦੀ ਰਹਿੰਦੀ ਹੈ ਵੀ ਆਹ ਸਮੱਸਿਆ ਚੱਲ ਰਹੀ ਹੈ, ਇਹਨੂੰ ਆਪਾਂ ਇੱਦਾਂ ਕਰਕੇ ਹੱਲ ਕਰਕੇ ਜਿਹੜਾ ਜੀ ਵੀ ਉਹ ਲੋਕਾਂ ਦਾ ਜੀਵਨ ਹੈ ਜਿਹੜਾ ਉਹ ਆਸਾਨ ਕਰ ਸਕਦੇ ਹਾਂ। ਇਹਦੇ ਵਾਸਤੇ ਸਾਨੂੰ ਹੁਣ ਕੋਈ ਟਾਊਨ ਹਾਲ ਜਾਂ ਭੈਣ ਭਰਾਵਾਂ ਨੂੰ ਦੱਸਣਾ ਨਹੀਂ ਪੈਂਦਾ ਜਾਂ ਸਾਨੂੰ ਪੁੱਛਣ ਜਾਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜਰਨਲਿਜ਼ਮ ਦੇ ਵਿੱਚ ਪਿਛਲੇ 20 ਸਾਲ ਲੋਕਾਂ ਦੇ ਦੁੱਖ ਦਰਦ ਆਪਾਂ ਸੁਣਦੇ ਹੀ ਆਏ ਹਾਂ। ਹੁਣ ਜਿਉਂ ਜਿਉਂ ਓਪਰਚੁਨਿਟੀ ਮਿਲਦੀ ਆ, ਫਿਰ ਆਪਾਂ ਜਿਹੜਾ ਜੀ ਵੀ ਬਿਨਾਂ ਦੇਰੀ ਤੋਂ ਉੱਤੇ ਐਕਸ਼ਨ ਲੈਂਦੇ ਹਾਂ ਜੀ।
ਜੀ, ਔਰ ਜੀ ਹਾਲ ਹੀ ਦੇ ਵਿੱਚ ਜਿਹੜਾ ਕਬੱਡੀ ਨੂੰ ਤੁਸੀਂ ਇਸ ਧਰਤੀ ਤੇ, ਕੈਨੇਡਾ ਦੀ ਧਰਤੀ ਤੇ ਇੱਥੋਂ ਦੇ ਜੰਮਪਲ ਬੱਚਿਆਂ ਦੇ ਵਿੱਚ ਬੜਾ ਪਪੂਲਰ ਕਰ ਦਿੱਤਾ ਜੀ, ਇੱਕ ਮਕਬੂਲ ਕਰ ਦਿੱਤਾ, ਔਰ ਬੜੇ ਬੱਚੇ ਉਤਸ਼ਾਹ ਦੇ ਨਾਲ ਹੁਣ ਕਬੱਡੀ ਖੇਡਦੇ ਆ। ਔਰ ਬਰੈਂਪਟਨ 'ਚ 10 ਵਾਰਡ ਦੇ ਵਿੱਚ ਪੀਲ ਡਿਸਟ੍ਰਿਕਟ ਬੋਰਡ ਵੱਲੋਂ ਜਿਹੜਾ ਇਤਿਹਾਸਕ ਕਬੱਡੀ ਮੇਲਾ ਕਰਵਾਇਆ ਗਿਆ ਔਰ ਬੜਾ ਸਫਲ ਰਿਹਾ, ਉਹਦੇ ਬਾਰੇ ਸਾਡੇ ਸਰੋਤਿਆਂ ਨਾਲ ਸਾਂਝ ਪਾਈਏ।
ਨਹੀਂ, ਬਿਲਕੁਲ ਬਾਖੂਬੀ ਤੁਸੀਂ ਦੱਸਿਆ ਦਵਿੰਦਰ ਜੀ ਵੀ ਇੰਨਾ ਕੁ ਸਫਲ ਰਿਹਾ ਵੀ ਸਾਡਾ ਸ਼ਾਇਦ ਅਸੀਂ ਇੰਨਾ ਸੋਚਿਆ ਵੀ ਨਹੀਂ ਸੀਗਾ। ਸੋ ਅਸੀਂ ਪਿਛਲੇ ਲਗਾਤਾਰ 2 ਸਾਲਾਂ ਤੋਂ, ਕਿਉਂਕਿ ਮੈਂ ਪਿਛਲੇ ਲੰਬੇ ਸਮੇਂ ਤੋਂ ਲਿਸਟ ਬਣਾ ਰਿਹਾ ਸੀ ਕਿ ਸਕੂਲਾਂ ਨਾਲ ਰਿਲੇਟਡ ਜਿਹੜੇ ਇਸ਼ੂਜ਼ ਆ ਵੀ ਉਹ ਆਪਾਂ ਰਿਜ਼ੋਲਵ ਕਰਨੇ ਆ, ਸਕੂਲ ਪੱਧਰ ਤੇ ਹੋਣ, ਬੋਰਡ ਲੈਵਲ ਤੇ ਹੋਣ, ਕਮਿਊਨਿਟੀ ਦੇ ਕੋਲੋਂ ਜੋ ਕੋਈ ਸਹਾਇਤਾ ਲੈਣ ਦੀ ਲੋੜ ਆ ਤੇ ਉਹ ਵੀ ਲਈਏ। ਸੋ ਕੁੱਲ ਮਿਲਾ ਕੇ ਜਾਣੀ ਕਿ ਵੀ ਉਹਦੇ ਵਿੱਚ ਫਿਰ ਮੇਰੀ ਇਹ ਲਿਸਟ ਦੇ ਵਿੱਚ ਕਬੱਡੀ ਸ਼ਾਮਲ ਸੀ, ਪੰਜਾਬੀ ਭਾਸ਼ਾ ਸ਼ਾਮਲ ਸੀ, ਭੰਗੜਾ ਸ਼ਾਮਲ ਸੀ, ਗਿੱਧਾ ਸ਼ਾਮਲ ਸੀ, ਸਾਡਾ ਹੈਰੀਟੇਜ, ਸਿੱਖ ਪੰਜਾਬੀ ਕਲਚਰ, ਇਹ ਸਭ ਕੁਝ ਸ਼ਾਮਲ ਸੀ। ਉਹਦੇ ਵਿੱਚ ਫਿਰ ਅਸੀਂ ਦੇਖਦੇ ਹਾਂ ਜੀ ਕਿ ਜਦੋਂ ਜਦੋਂ ਵੀ ਓਪਰਚੁਨਿਟੀ ਮਿਲਦੀ ਆ, ਕਿਉਂਕਿ ਹੁਣ ਆਪਾਂ ਆਏ ਹਾਂ, ਵਾਪਸ ਤਾਂ ਆਪਾਂ ਜਾਣਾ ਨਹੀਂ, ਇੱਥੋਂ ਹੀ ਆਪਾਂ ਜਦੋਂ ਰਵਾਨਗੀ ਕਰਨੀ ਹੈ ਇਸ ਜਹਾਨ ਦੇ ਵਿੱਚੋਂ, ਉਹ ਤੋਂ ਪਹਿਲਾਂ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਿਟੀ ਆ ਕਿ ਅਸੀਂ ਆਪਣੀ ਭਾਸ਼ਾ ਨੂੰ, ਆਪਣੀਆਂ ਸੱਭਿਆਚਾਰਕ ਕਲਾਵਾਂ ਨੂੰ, ਆਪਣੇ ਹੈਰੀਟੇਜ ਨੂੰ, ਆਪਣੀਆਂ ਇਹ ਮਨ ਪਿਆਰੀਆਂ ਖੇਡਾਂ ਨੂੰ ਅਗਲੀ ਪੀੜ੍ਹੀ ਦੇ ਵਿੱਚ ਟ੍ਰਾਂਸਫਰ ਕਰਕੇ ਜਾਈਏ। ਉਹ ਅਗਲੀ ਪੀੜ੍ਹੀ ਦੇ ਵਿੱਚ ਟ੍ਰਾਂਸਫਰ ਕਰਨ ਦੇ ਲਈ ਸਭ ਤੋਂ ਢੁਕਵਾਂ ਪਲੇਟਫਾਰਮ ਹੈ ਜਿਹੜਾ ਜੀ ਇਹ ਸਕੂਲਾਂ ਦੇ ਵਿੱਚ ਹੈ। ਸਕੂਲਾਂ ਦੇ ਵਿੱਚ ਹੁਣ ਇਹ ਆ ਜੀ ਵੀ ਆਪਾਂ ਮਲਟੀ ਕਲਚਰਲਿਜ਼ਮ ਨੂੰ welcome ਕਿਹਾ ਜਾਂਦਾ, ਉਹਦੇ ਵਿੱਚ ਫਿਰ ਜਿਸ ਤਰ੍ਹਾਂ ਦੀ ਸਾਡੀ ਜੋ ਵੀ ਭਾਸ਼ਾ ਹੈ, ਸਾਡਾ ਜੋ ਸੱਭਿਆਚਾਰ ਹੈ, ਸਾਡੀ ਹੈਰੀਟੇਜ ਆ, ਉਹਨੂੰ ਮਹੱਤਵ ਮਿਲਦਾ ਹੈ। ਉਹਦੇ ਵਿੱਚ ਫਿਰ ਇਹ ਮੈਂ ਸਮਝਦਾ ਸੀਗਾ ਵੀ ਜਿੱਥੇ ਅਸੀਂ ਪੰਜਾਬੀ ਬੋਲੀ ਤੇ ਕੰਮ ਕੀਤਾ, ਹੁਣ ਸਕੂਲਾਂ ਸਾਡੇ ਵਾਰਡ 9-10 ਦੇ ਸਾਰੇ ਸੈਕੰਡਰੀ ਸਕੂਲਾਂ ਦੇ ਵਿੱਚ ਕਲਾਸਾਂ ਸਾਰਾ ਸਾਲ ਦਵਿੰਦਰ ਜੀ ਲੱਗਦੀਆਂ ਰਹਿੰਦੀਆਂ।
ਜੀ, ਬਹੁਤ ਵਧੀਆ।
ਭੰਗੜੇ ਦੇ, ਗਿੱਧੇ ਦੇ ਕਲੱਬ ਸਕੂਲਾਂ 'ਚ ਬਣੇ ਹੋਏ ਆ, ਫ੍ਰੀ, ਕੋਈ ਖਰਚਾ ਕਰਨ ਦੀ ਭੈਣ ਭਰਾਵਾਂ ਨੂੰ ਲੋੜ ਨਹੀਂ ਭੰਗੜਾ ਸਿੱਖਣ ਵਾਸਤੇ।
ਇਹ ਤੋਂ ਫਿਰ ਆਪਾਂ ਕਬੱਡੀ ਤੇ ਮੈਂ ਸੋਚ ਰਿਹਾ ਸੀਗਾ ਵੀ ਇਹਨੂੰ ਇੰਨੇ ਕੁ ਲੈਵਲ ਤੇ ਆਪਾਂ ਲਾਂਚ ਕਰੀਏ ਕਿ ਬਹੁਤ ਕਾਮਯਾਬ ਜਿਹੜਾ ਜੀ ਵੀ ਇਹ ਮੇਲਾ ਹੋ ਨਿਬੜਿਆ ਕਰੇ ਹਰ ਸਾਲ। ਉਹਦੇ ਵਿੱਚ ਫਿਰ ਆਪਾਂ ਇਹ ਪਹਿਲੀ ਵਾਰ ਜੋ ਪਾਇਲਟ ਪ੍ਰੋਜੈਕਟ ਹੈ, ਪੀਲ ਡਿਸਟ੍ਰਿਕਟ ਸਕੂਲ ਬੋਰਡ ਨੇ ਅਫੀਸ਼ੀਅਲੀ ਜਿਹੜਾ ਜੀ ਵੀ ਕਬੱਡੀ ਨੂੰ ਰੈਕੋਗਨਾਈਜ਼ ਕਰਕੇ ਲਾਂਚ ਕੀਤਾ। ਇਹਦੀ ਸ਼ੁਰੂਆਤ ਸਾਡੇ ਵਾਰਡ 10 ਦੇ ਵਿੱਚੋਂ ਹੋਈ। ਸੰਦਲਵੁੱਡ ਹਾਈ ਸਕੂਲ ਦੇ ਵਿੱਚ ਦੇਖਿਆ ਭੈਣ ਭਰਾਵਾਂ ਨੇ ਆ ਕੇ ਉੱਥੇ ਖੁਦ ਵੀ ਵੀ ਮੇਲਾ ਬੜਾ ਸਫਲ ਸੀਗਾ। ਦਿਨ ਭਰ ਜਿਹੜਾ ਜੀ ਵੀ ਕਬੱਡੀ ਦੀਆਂ ਰੌਣਕਾਂ ਰਹੀਆਂ। 6 ਸਕੂਲਾਂ ਦੇ ਵਿੱਚੋਂ 8 ਟੀਮਾਂ ਪਹੁੰਚੀਆਂ ਹੋਈਆਂ ਸੀਗੀਆਂ। ਉਹਦੇ ਵਿੱਚ ਸਵੇਰੇ ਕਹਿ ਲਓ ਵੀ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੁਕਾਬਲੇ ਬੜੇ ਫਸਵੇਂ ਚੱਲੇ ਤੇ ਉਹਦੇ ਦੌਰਾਨ ਬੱਚਿਆਂ ਨੇ ਜਿੱਥੇ ਆਨੰਦ ਮਾਣਿਆ, ਕਮਿਊਨਿਟੀ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਤੇ ਖਿਡਾਰੀਆਂ ਨੇ, ਬੱਚਿਆਂ ਨੇ ਜਿਹੜੀਆਂ ਜੀ ਵੀ ਉਹ ਕਮਾਲਾਂ ਕੀਤੀਆਂ। ਸੋ ਉਹਦੇ ਵਿੱਚ ਇਹ ਜੀ ਵੀ ਸਾਨੂੰ ਵੀ ਬੜੀ ਖੁਸ਼ੀ ਹੈ ਕਿ ਅਸੀਂ ਇਸ ਨੂੰ ਲਾਂਚ ਕਰਨਾ ਚਾਹੁੰਦੇ ਸੀ ਤੇ ਅਗਲੀ ਪੀੜ੍ਹੀ ਨੇ ਬਹੁਤ ਹੈਪੀਲੀ ਸਾਡੀ ਇਸ ਕਬੱਡੀ ਖੇਡ ਨੂੰ ਐਮਬਰੇਸ ਕੀਤਾ ਹੈ। ਹੁਣ ਅਸੀਂ ਚਾਹਾਂਗੇ ਕਿਉਂਕਿ ਹੁਣ ਜਿਹੜੀਆਂ ਟੀਮਾਂ ਸੀਗੀਆਂ ਇਹ ਸਾਰੀਆਂ ਬਰੈਂਪਟਨ ਦੀਆਂ ਸੀਗੀਆਂ, ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੇ ਇਹ ਪੀਲ ਰੀਜਨ ਤੇ ਐਟਲੀਸਟ ਅਸੀਂ ਬਰੈਂਪਟਨ, ਮਿਸਿਸਾਗਾ, ਕੈਲੇਡਨ ਦੇ ਵਿੱਚ ਅਗਲੇ ਸਾਲ ਇਹਨੂੰ ਐਕਸਪੈਂਡ ਕਰੀਏ ਇਸ ਪ੍ਰੋਜੈਕਟ ਨੂੰ, ਹੋਰ ਵੀ ਸਫਲਤਾ ਦੇ ਨਾਲ ਅਗਲੇ ਸਾਲ ਜਿਹੜਾ ਜੀ ਵੀ ਇਹਨੂੰ ਇਸ ਤੋਂ ਵੀ ਵੱਡਾ ਮੇਲਾ ਜਿਹੜਾ ਅਸੀਂ ਉਹ ਉਲੀਕੀਏ ਜੀ।
ਬਿਲਕੁਲ ਜੀ, ਬਹੁਤ ਬਹੁਤ ਸ਼ੁਭਕਾਮਨਾਵਾਂ ਇਸ ਗੱਲ ਲਈ। ਬਹੁਤ ਜ਼ਰੂਰ ਜਦੋਂ ਤੁਸੀਂ ਕੋਈ ਵੀ ਗੱਲ ਆਪਣੇ ਮਨ ਦੇ ਵਿੱਚ ਠਾਣ ਲੈਂਦੇ ਹੋ, ਪੂਰੀ ਕਰਕੇ ਹੀ ਹਟਦੇ ਹੋ ਫਿਰ, ਔਰ ਜ਼ਰੂਰ ਤੁਸੀਂ ਇਸ ਨੂੰ ਵੀ ਨੇਪਰੇ ਚਾੜੋਗੇ। ਤੇ ਨਾਲ ਹੀ ਸਤਪਾਲ ਜੀ, ਮੇਰੇ ਨਾਲ ਇੱਕ ਨਾ ਵੀਰ ਜੀ ਇੱਕ ਗੱਲ ਦਿਮਾਗ 'ਚ ਆ ਰਹੀ ਸੀ ਵੀ ਫੀਲਡ ਹਾਕੀ ਬਾਰੇ ਤੁਸੀਂ ਕੀ ਸੋਚਦੇ ਹੋ, ਸਕੂਲਾਂ ਦੇ ਵਿੱਚ ਪਪੂਲਰ ਹੋਏਗੀ ਜਾਂ ਲਿਆਂਦੀ ਜਾਵੇ?
ਹਾਂ, ਨਹੀਂ ਦੇਖੋ ਆਲਰੇਡੀ ਕਾਫੀ ਸਾਰੀਆਂ ਗੇਮਸ ਆ, ਚਲੋ ਇੱਕ ਕਬੱਡੀ ਦੀ ਤੇ ਚਰਚਾ ਆਪਣੀ ਕਮਿਊਨਿਟੀ ਦੇ ਵਿੱਚ ਚੱਲਦੀ ਆ ਨਾ, ਸੋ ਹੋਰ ਜਿਹੜੀਆਂ ਬਹੁਤ ਸਾਰੀਆਂ ਖੇਡਾਂ ਨੇ ਆਲਰੇਡੀ ਉਹ ਸਕੂਲਾਂ ਦੇ ਵਿੱਚ ਐਕਟਿਵਲੀ ਜਿਹੜੀਆਂ ਜੀ ਵੀ ਉਹ ਪ੍ਰੈਕਟਿਸ ਕੀਤੀਆਂ ਜਾਂਦੀਆਂ। ਉਹਦੇ ਵਿੱਚ ਫੀਲਡ ਹਾਕੀ ਆ ਜਿਹੜਾ ਜੀ ਵੀ ਉਹਨੂੰ ਬਣਦਾ ਜਿਹੜਾ ਮਾਣ ਆ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਅਸੀਂ ਵਿਚਾਰ ਜ਼ਰੂਰ ਕਰਾਂਗੇ ਇਹਦੇ ਤੇ। ਪਰ ਆਈਸ ਹਾਕੀ ਆ ਜਿਹੜੇ ਹੈਗੇ ਨੇ, ਸੌਕਰ ਆ ਜਿਹੜਾ ਹੈਗਾ, ਹੋਰ ਸਾਰੀਆਂ ਸਾਡੀਆਂ ਐਥਲੈਟਿਕਸ ਦੀਆਂ, ਜਿਮਨਾਸਟਿਕ ਦੀਆਂ, ਬਹੁਤ ਵੱਡੀ ਲੈਵਲ ਤੇ ਜਿਹੜਾ ਜੀ ਵੀ ਬੱਚਿਆਂ ਦਾ ਇਹ ਫਿਜ਼ੀਕਲ ਤੇ ਉਹਦੇ ਨਾਲ ਮੈਂਟਲ ਡਿਵੈਲਪਮੈਂਟ ਤੇ ਲਈ ਇਹ ਜੋ ਸਪੋਰਟਸ ਦਾ, ਐਥਲੈਟਿਕਸ ਦਾ ਜੋ ਕੰਟਰੀਬਿਊਸ਼ਨ ਹੁੰਦਾ, ਉਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਜੀ ਵੀ ਓਪਰਚੁਨਿਟੀਜ਼ ਉਹ ਹੈਗੀਆਂ।
ਜੀ ਜੀ, ਔਰ ਹਮੇਸ਼ਾ ਤੁਸੀਂ ਆਪਣੇ ਪੇਰੈਂਟਸ ਨੂੰ ਵੀ ਹਮੇਸ਼ਾ ਆਪਣਾ ਕਰਦੇ ਰਹਿੰਦੇ ਹੋ ਆਵਾਜ਼ ਤੇ ਵੀ ਆਪਣੇ ਬੱਚਿਆਂ ਦੀ ਬੈਗ ਵਗੈਰਾ ਜ਼ਰੂਰ ਦੇਖੋ ਆਉਂਦੇ ਜਾਂਦੇ ਸਾਰਾ, ਔਰ ਹਮੇਸ਼ਾ ਤੁਸੀਂ ਇਹ ਮੈਸੇਜ ਪਾਉਂਦੇ ਰਹਿੰਦੇ ਹੋ ਔਰ ਕੋਈ ਨਾ ਕੋਈ ਜਿਹੜੀ ਹੈ ਸਾਡੇ ਬੱਚਿਆਂ ਲਈ ਬਹੁਤ ਫਾਇਦੇਮੰਦ ਹੈ, ਜਿੱਥੇ ਪੇਰੈਂਟਸ ਲਈ ਵੀ ਬਹੁਤ ਫਾਇਦੇਮੰਦ ਹੁੰਦੀਆਂ ਨੇ ਇਹ ਗੱਲਾਂ। ਬਸ ਰਿਮਾਈਂਡਰ ਦੇਣਾ ਕਈ ਵਾਰ ਜ਼ਰੂਰੀ ਹੁੰਦਾ ਜੀ, ਕਈ ਵਾਰ ਪਤਾ ਵੀ ਹੁੰਦਾ ਪੇਰੈਂਟਸ ਨੂੰ, ਪਰ ਉਹ ਹੁੰਦਾ ਇਹ ਆ ਕਿ ਜਦੋਂ ਤੁਸੀਂ ਕਿਸੇ ਨੂੰ ਲਿਖ ਕੇ ਪਾਉਂਦੇ ਹੋ ਜਾਂ ਦੱਸਦੇ ਹੋ, ਉਦੋਂ ਥੋੜ੍ਹਾ ਜਿਹਾ ਦਿਮਾਗ ਹੋਰ ਥੋੜ੍ਹਾ ਚੁਕੰਨਾ ਹੋ ਜਾਂਦਾ।
ਉਹ ਯੈਸ, ਕਿਉਂਕਿ ਦੇਖੋ ਮੈਨੂੰ ਇਹ ਲੱਗਿਆ ਵੀ ਇਹ ਕੋਈ 3 ਸਾਲ ਤੋਂ ਪਹਿਲਾਂ ਇਸ ਤਰ੍ਹਾਂ ਨਹੀਂ ਸੀ ਇਹ ਸਰਵਿਸ ਭੈਣ ਭਰਾਵਾਂ ਨੂੰ ਉਹਨਾਂ ਦੇ ਫੋਨਾਂ ਤੱਕ ਲਿਖ ਲਿਖ ਕੇ ਭੇਜਣਾ, ਮੀਡੀਆ ਤੁਹਾਡੇ ਸਾਰੇ ਪ੍ਰੋਗਰਾਮਾਂ ਦੇ ਮਾਧਿਅਮ ਨਾਲ ਜੀ ਭੈਣ ਭਰਾਵਾਂ ਤੱਕ ਇਨਫੋਰਮੇਸ਼ਨ ਦੇਣੀ, ਕਿਉਂਕਿ ਆਪਾਂ ਕੱਢਦੇ ਸੀ ਕਸੂਰ ਸਕੂਲਾਂ ਦਾ, ਆਪਾਂ ਕੱਢਦੇ ਸੀ ਸਕੂਲ ਬੋਰਡ ਦਾ, ਆਪਾਂ ਕੱਢਦੇ ਸੀ ਸਕੂਲ ਪ੍ਰੋਵਿੰਸ਼ੀਅਲ ਗਵਰਨਮੈਂਟ ਦਾ, ਕਸੂਰ ਫੈਡਰਲ ਗਵਰਨਮੈਂਟ ਦਾ, ਕਸੂਰ ਸਾਰਿਆਂ ਦਾ, ਆਪਣਾ ਨਹੀਂ ਸੀ ਕੱਢਦੇ ਕੋਈ ਵੀ। ਪਰ ਉਹ ਮੈਨੂੰ ਜਦੋਂ ਉੱਥੇ ਜਾ ਕੇ ਵਿੱਚ ਲੱਗਿਆ ਵੀ ਆਹ ਕੁਛ ਕੁ ਕੰਮ ਹੈਗੇ ਆ ਜਿਹੜੀਆਂ ਪੁਆੜਿਆਂ ਦੀਆਂ ਜੜ੍ਹਾਂ ਆ, ਵੀ ਉਹ ਸਕੂਲਾਂ 'ਚ ਆ ਕੇ ਟਾਹਣੀਆਂ ਟਾਹਣੇ ਵੱਡੇ ਜ਼ਰੂਰ ਵੱਡੀਆਂ ਹੁੰਦੀਆਂ, ਪਰ ਇਹ ਉੱਗੀਆਂ ਤੇ ਘਰ ਵਿੱਚ ਸੀ।
ਹੁਣ ਜੇ ਜੜ੍ਹ ਘਰ ਵਿੱਚ ਆ ਤੇ ਉਹ ਪੱਟਣੀ ਵੀ ਘਰ ਵਿੱਚੋਂ ਪਊਗੀ। ਸੋਸ਼ਲ ਮੀਡੀਆ, ਸੈੱਲ ਫੋਨਾਂ ਦਾ ਕਾਂਡ ਇਹ ਘਰਾਂ ਤੋਂ ਸ਼ੁਰੂ ਹੁੰਦਾ ਸੀਗਾ, ਸਕੂਲੇ ਆ ਕੇ ਤਾਂ ਵੱਡਾ ਹੁੰਦਾ ਸੀਗਾ। ਫਿਰ ਭੈਣ ਭਰਾ ਕਹਿੰਦੇ ਸੀ ਸਕੂਲ ਪਾਬੰਦੀ ਲਾਵੇ, ਚਲੋ ਲੱਗ ਗਈ ਉਹ ਵੀ ਭੈਣ ਭਰਾਵਾਂ ਦੇ ਕਹਿਣ ਤੇ ਲਾ ਲਈ ਪਾਬੰਦੀ। ਮੈਨੂੰ ਲੱਗਦਾ ਵੀ ਇਹ ਜੇ ਸੇਮ ਪਾਬੰਦੀ ਸਕੂਲਾਂ ਵਾਲੀ ਘਰ ਵਿੱਚ ਆਪਾਂ ਨਹੀਂ ਲਾਉਂਦੇ ਤੇ ਪੁਆੜਾ ਪਰਨਾਲਾ ਉੱਥੇ ਦਾ ਉੱਥੇ ਹੀ ਰਹੂਗਾ ਜੀ। ਇਸੇ ਕਰਕੇ ਡਰੱਗ ਤੇ ਆਪਣਾ ਬਹੁਤ ਸੀਗਾ ਸ਼ਿਕਾਇਤਾਂ ਸਕੂਲਾਂ ਤੋਂ। ਪਰ ਮੈਂ ਜਦੋਂ ਉੱਥੇ ਜਾ ਕੇ ਪ੍ਰੋਬਲਮ ਦੀ ਰੂਟ ਕਾਜ਼ ਨੂੰ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਇਹ ਪਤਾ ਲੱਗਾ ਵੀ ਉਹੀ ਬੱਚੇ ਕਰ ਪਾ ਰਹੇ ਆ ਡਰੱਗ ਜਿਨ੍ਹਾਂ ਨੂੰ ਘਰਾਂ ਤੋਂ ਪਾਕਟ ਮਨੀ ਮਿਲਿਆ ਵੀ ਤੂੰ ਲੰਚ ਲੈ ਲਈ, ਤੂੰ ਕੌਫੀ ਲੈ ਲਈ। ਮਤਲਬ ਜਿੰਨੇ ਵੀ ਬੱਚੇ ਬੱਚੀਆਂ ਲੜਕੇ ਲੜਕੀਆਂ ਇਹ ਵੇਪ ਦੇ ਵਿੱਚ ਨਸ਼ਿਆਂ 'ਚ ਛਾਤੀਆਂ ਗਲ ਆਪਣੇ ਗਾਲਣ ਦੇ ਵਿੱਚ ਆ ਵੀ ਫੇਫੜੇ, ਉਹ ਉਹੀ ਆ ਜਿਨ੍ਹਾਂ ਨੂੰ ਘਰੋਂ ਪੈਸੇ ਮਿਲੇ ਸੀ, ਕਿਉਂਕਿ ਬੱਚਿਆਂ ਨੇ ਦਿਹਾੜੀਆਂ ਨਹੀਂ ਲਾਈਆਂ ਤੇ ਉਹਨਾਂ ਨੂੰ ਹੋਰ ਕਿਤੋਂ ਪੈਸਾ ਨਹੀਂ ਮਿਲਣਾ ਇਹ ਸਭ ਕੁਝ ਖਰੀਦਣ ਵਾਸਤੇ, ਹਨਾ। ਸੋ ਇਸ ਕਰਕੇ ਕੈਸ਼ ਤੇ ਸੈੱਲ ਫੋਨਾਂ ਤੇ ਇਹ ਡਿਵਾਈਸ ਅਬਿਊਜ਼ ਦੇ ਭੈਣ ਭਰਾਵਾਂ ਨੂੰ ਅਵੇਅਰ ਕਰਨਾ, ਉਹਨਾਂ ਦਾ ਸਹਿਯੋਗ ਸਾਨੂੰ ਜ਼ਰੂਰੀ ਸੀ, ਕਿਉਂਕਿ ਘਰਾਂ ਵਿੱਚ ਆ ਕੇ ਟੀਚਰ ਨਹੀਂ ਮੋਨੀਟਰ ਕਰ ਸਕਦੇ ਨਾ ਵੀ ਸਾਡਾ ਜਿਹੜਾ ਕਿੱਥੇ ਇਹ ਡਿਵਾਈਸ ਬੈੱਡਰੂਮਾਂ ਤੱਕ ਪਹੁੰਚੀ ਹੋਈ ਹੈ, ਵੀ ਹੋਮਵਰਕ ਹੋ ਰਿਹਾ ਜਾਂ ਕੀ ਹੋ ਰਿਹਾ। ਸੋ ਇਹ ਦੇਖਣਾ ਤੇ ਹੁਣ ਪੇਰੈਂਟਸ ਦਾ ਹੀ ਕੰਮ ਹੈ। ਸੋ ਇਸੇ ਕਰਕੇ ਫਿਰ ਅਸੀਂ ਇਹ ਆਇਡੈਂਟੀਫਾਈ ਕੀਤਾ ਵੀ ਤੁਸੀਂ ਇਸ ਬਹਾਨੇ ਨਾਲ ਸੈੱਲ ਫੋਨ ਬੱਚਿਆਂ ਨੂੰ ਲੈ ਕੇ ਦੇ ਰਹੇ ਹੋ ਵੀ ਸਕੂਲੇ ਇਹਦੀ ਲੋੜ ਆ। ਸਕੂਲ ਵਾਲੇ ਤਾਂ ਕਹਿੰਦੇ ਹੀ ਨਹੀਂ ਸੀ ਲੈ ਕੇ ਆਓ, ਉੱਥੇ ਤਾਂ ਪਹਿਲਾਂ ਹੀ ਬੈਨ ਸੀਗਾ, ਉਹ ਤਾਂ ਕਦੀ ਵੀ ਨਹੀਂ ਸੀ ਕਹਿੰਦੇ ਵੀ ਲੈ ਕੇ ਆਓ। ਜੇ ਕੋਈ ਡਿਵਾਈਸ ਦੀ ਲੋੜ ਆ ਤੇ ਉਹ ਬੋਰਡ ਨੇ ਮੁਫਤ ਦੇਣੀ ਆ ਬੱਚੇ ਨੂੰ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਇੱਕ ਦੋ ਜਨਰੇਸ਼ਨਾਂ ਆਪਾਂ ਇਸ ਭੁਲੇਖੇ ਦੇ ਵਿੱਚ ਗਾਲ ਲਈਆਂ, ਪਰ ਮੈਂ ਇਹ ਠਾਣ ਕੇ ਗਿਆ ਸੀਗਾ ਵੀ ਹੁਣ ਅਗਲੀਆਂ ਜਨਰੇਸ਼ਨਸ ਨਹੀਂ ਮੈਂ ਗਲਣ ਦਊਂਗਾ, ਅਸੀਂ ਕੋਸ਼ਿਸ਼ ਕਰਾਂਗੇ ਬਚਾਉਣ ਦੀ। ਘੱਟੋ ਘੱਟ ਭੈਣ ਭਰਾ ਇਹ ਨਹੀਂ ਕਹਿ ਸਕੂਗੇ ਵੀ ਸਾਨੂੰ ਦੱਸਿਆ ਨਹੀਂ ਗਿਆ, ਸਾਨੂੰ ਪਤਾ ਨਹੀਂ ਲੱਗਾ ਵਗੈਰਾ। ਸੋ ਇਸ ਕਰਕੇ ਹੁਣ ਪਤਾ ਹੈ, ਦੱਸਿਆ ਗਿਆ ਤੇ ਅੱਗੇ ਨਾਲੋਂ ਕਮਿਊਨਿਟੀ ਜਿਹੜੀ ਉਹ ਸੰਭਲ ਵੀ ਰਹੀ ਹੈ।
ਜੀ ਜੀ, ਹੁਣ ਦੂਜੇ ਪਾਸੇ ਚੱਲੀਏ ਸਤਪਾਲ ਜੀ, ਆਪਣਾ ਜਿਹੜੇ 9 ਗ੍ਰਿਫਤਾਰ ਹੋਏ ਵਿੱਚੋਂ ਛੱਡ ਵੀ ਦਿੱਤੇ ਗਏ। ਵੱਡਾ ਕਹਿੰਦੇ ਅਸੀਂ ਮਾਰਕਾ ਮਾਰਿਆ, ਪੁਲਿਸ ਕਹਿੰਦੀ 479 ਕਿਲੋ ਕੋਕੀਨ ਦੀ ਤਸਕਰੀ 'ਚ 9 ਨੂੰ ਗ੍ਰਿਫਤਾਰ ਕੀਤਾ। ਇਹ ਵੀ ਆਪਾਂ ਕਰੀਏ ਸਾਂਝ ਪਾਈਏ ਨਿਊਜ਼ ਦੀ।
ਗ੍ਰਿਫਤਾਰ ਕੀਤੇ ਉਹ ਦੇਖੋ ਨਾ, ਫੜਨ ਨਾਲੋਂ ਵੈਸੇ ਛੱਡਣ ਦੀ ਕਾਹਲੀ ਵੱਧ ਲੱਗਦੀ ਹੈ।
ਬਿਲਕੁਲ ਸਹੀ ਗੱਲ ਹੈ।
ਕਿਉਂਕਿ ਇਸ ਤਰ੍ਹਾਂ ਨਾ ਦੇਖੋ ਕਿ ਆਪਾਂ ਇੱਕ ਸਾਲ ਲਾਇਆ, ਇੱਕ ਸਾਲ ਲਾਇਆ, ਪੀਲ ਪੁਲਿਸ ਸ਼ਾਮਲ ਹੈ, ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਸ਼ਾਮਲ ਹੈ, ਉਹਦੇ ਵਿੱਚ ਬਕਾਇਦਾ ਤੌਰ ਤੇ ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀ ਸ਼ਾਮਲ ਹੈ, ਉਹਦੇ ਵਿੱਚ ਅਮਰੀਕਨ ਜਾਂਚ ਏਜੰਸੀਆਂ ਸ਼ਾਮਲ ਹੈ। ਹੁਣ ਜਾਣੀ ਫੌਜ ਹੀ ਸੱਦਣੀ ਬਾਕੀ ਰਹਿ ਗਈ। ਅੱਛਾ, ਇਹ ਆਪਾਂ 9 ਬੰਦੇ ਫੜੇ ਜੀ, 500 ਕਿਲੋ ਇਹਨਾਂ ਕੋਲੋਂ ਕੋਕੀਨ ਫੜ ਲਈ। ਅੱਛਾ, 9 ਬੰਦੇ ਫੜ ਲਏ ਤੇ ਪੂਰਾ ਸਾਲ ਲਾਇਆ ਤੇ ਮਤਲਬ ਹਜੇ ਅਨਾਉਂਸਮੈਂਟ ਹੋਣ ਤੋਂ ਪਹਿਲਾਂ 6 ਬੰਦੇ ਜਾਣੀ 2/3 ਜਿਹੜੇ ਆਲਰੇਡੀ ਰਿਲੀਜ਼ ਕੀਤੇ ਜਾ ਚੁੱਕੇ ਆ ਬੇਲ ਤੇ। ਇੱਕ ਪਾਸੇ ਪੁਲਿਸ ਅਨਾਉਂਸ ਕਰ ਰਹੇ ਵੀ ਬੜੀ ਕਾਮਯਾਬੀ ਹੋਈ ਜੀ ਸਾਨੂੰ, ਅਸੀਂ 9 ਬੰਦੇ ਫੜ ਲਏ, ਨਾਲੇ ਜਾਣੀ ਕਿ ਵੀ ਉਹਨਾਂ ਦੇ ਦੱਸਣ ਤੋਂ ਪਹਿਲਾਂ 6 ਛੱਡੇ ਹੋਏ ਆ ਜੀ।
ਦੱਸੋ।
ਅੱਛਾ, ਹੁਣ ਤਿੰਨਾਂ ਨੂੰ ਦੂਜਿਆਂ ਨੂੰ ਉਹਨਾਂ ਨੂੰ ਵੀ ਛੱਡਣ ਦੀ ਤਿਆਰੀ ਹੈ।
ਛੱਡਣਗੇ ਜੀ, ਬਿਲਕੁਲ ਛੱਡਣਗੇ। ਜੇ 6 ਛੱਡਤੇ 3 ਹੋਰ ਵੀ ਛੱਡੇ ਜਾਣੇ ਆ, ਬਿਲਕੁਲ ਛੱਡੇ ਜਾਣੇ ਆ ਇਹ।
ਮਤਲਬ ਸਾਡਾ ਜਿਹੜਾ ਜੁਡੀਸ਼ੀਅਲ ਸਿਸਟਮ ਆ ਨਾ, ਉਹ ਇਹ ਕਹਿੰਦੇ ਆ ਵੀ ਜਿੰਨਾ ਆਪਾਂ ਫੜ ਤੁਸੀਂ ਭਾਵੇਂ ਹੋ ਗਏ ਹੋ, ਦੋਸ਼ ਤੁਹਾਡੇ ਤੇ ਲੱਗ ਗਏ ਆ, ਪਰ ਤੁਸੀਂ ਪ੍ਰੀਜ਼ਿਊਮਡ ਇਨੋਸੈਂਟ ਹੈ ਕਿਉਂਕਿ ਹਜੇ ਤੁਸੀਂ ਕਨਵਿਕਟ ਨਹੀਂ ਹੋਏ।
ਸੋ ਜਿੰਨਾ ਚਿਰ ਕਨਵਿਕਸ਼ਨ, ਜੱਜ ਤੁਹਾਨੂੰ ਦੋਸ਼ੀ ਨਹੀਂ ਐਲਾਨਦੇ, ਓਨਾ ਚਿਰ ਤੁਸੀਂ ਜਿਹੜੇ ਅੱਜ ਵੀ ਭੋਲੇ ਭਾਲੇ ਤੇ ਬੇਗੁਨਾਹ ਹੋ। ਇਸ ਕਰਕੇ ਤੁਹਾਨੂੰ ਅੰਦਰ ਰੱਖਣਾ ਜ਼ਰੂਰੀ ਨਹੀਂ ਹੈ। ਸੋ ਮੋਸਟ ਆਫ the cases ਇਹਦੇ ਵਿੱਚ ਜਿਹੜਾ ਜੀ ਬੇਲ ਦੀ ਗੱਲ ਉਸੇ ਵੇਲੇ ਸ਼ੁਰੂ ਹੋ ਜਾਂਦੀ ਹੈ ਜਦੋਂ ਬੰਦੇ ਨੂੰ ਅਰੈਸਟ ਕੀਤਾ ਜਾਂਦਾ, ਕੜੀ ਲਾਈ ਜਾਂਦੀ ਹੈ। ਸੋ ਉਹਦੇ ਤਹਿਤ ਕੁੱਲ ਮਿਲਾ ਕੇ ਦੇਖਿਆ ਜਾਵੇ ਜੀ ਵੀ ਅਰਵਿੰਦਰ ਪਵਾਰ ਹੈ, ਹੁਣ ਇਹ 9 ਨਾਂ ਆ, 9 ਫੜੇ ਆ, 6 ਪੰਜਾਬੀ ਆ।
ਬਿਲਕੁਲ।
ਤੁਸੀਂ ਦੇਖੋ ਵੀ ਦੁਨੀਆ ਭਰ ਤੋਂ ਆਏ ਹੋਏ ਲੋਕ ਕੈਨੇਡਾ ਦੇ ਵਿੱਚ ਹੈਗੇ ਆ, ਵੀ ਉਹ ਸਾਰਿਆਂ ਵਾਸਤੇ ਕਾਨੂੰਨ ਬਰਾਬਰ ਹੀ ਆ, ਜੇ ਆਪਾਂ ਢਿੱਲੇ ਕਾਨੂੰਨਾਂ ਦੀ ਵੀ ਸ਼ਿਕਾਇਤ ਕਰੀਏ ਤਾਂ।
ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਕਿੰਨੀਆਂ ਸਾਰੀਆਂ ਕਮਿਊਨਿਟੀਆਂ ਨੂੰ ਢਿੱਲੇ ਕਾਨੂੰਨਾਂ 'ਚ ਵੀ ਸੋਹਣੀ ਭੱਲ ਪਚ ਰਹੀ ਆ ਵੀ ਨੰਬਰ 1 ਮੁਲਕ ਢਿੱਲੇ ਕਾਨੂੰਨਾਂ ਨਾਲ ਹੀ ਸੀ। ਮਤਲਬ ਹੁਣ I don't know ਵੀ ਆਪਾਂ ਦੁਨੀਆ ਤੇ ਚੰਦ ਤੇ ਜਾ ਕੇ ਮੰਗਲ ਗ੍ਰਹਿ ਤੇ ਸਾਨੂੰ ਸ਼ਾਂਤੀ ਮਿਲਣੀ, ਚੈਨ ਆਉਣਾ, ਭੱਲ ਪਚਣੀ ਆ, ਵੀ ਇਹ ਨੌਵਾਂ ਦੇ ਵਿੱਚ ਵੀ 6 ਪੰਜਾਬੀ ਆ ਜੀ। ਆ ਜਿੰਨੇ ਟਰੱਕ ਡਰਾਈਵਰ ਬਾਰਡਰ ਤੇ ਫੜ ਹੋਏ ਆ, ਮਤਲਬ ਦੋਸ਼ੀ ਆ ਨਹੀਂ ਦੋਸ਼ੀ ਆ, ਉਹ ਕਲੋਜ਼ ਟੂ 100% ਸਾਰੇ ਪੰਜਾਬੀ ਆ ਜੀ।
ਬਿਲਕੁਲ ਬਿਲਕੁਲ।
ਤੇ ਤੁਸੀਂ ਦੱਸੋ ਵੀ ਕਾਨੂੰਨ ਤੇ ਸਾਰੀ ਦੁਨੀਆ ਵਾਸਤੇ ਕੈਨੇਡਾ 'ਚ ਬਰਾਬਰ ਹੀ ਆ ਨਾ ਜੀ ਫਿਰ। ਸੋ ਹੁਣ ਇੱਕ ਆਪਾਂ ਪਾਸੇ ਆਜ਼ਾਦੀਆਂ ਦਾ ਰੌਲਾ ਪਾਉਂਦੇ, ਸਾਨੂੰ ਆਜ਼ਾਦੀ ਮਿਲੇ, ਪਰ ਸਾਡਾ ਐਕਸ਼ਨ ਦੱਸ ਰਿਹਾ ਵੀ ਸਾਨੂੰ ਆਜ਼ਾਦੀ ਦੀ ਭੱਲ ਨਹੀਂ ਪਚ ਰਹੀ, ਸਾਡੇ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਜਿੱਦਾਂ ਕੋਈ ਡੰਗਰ ਖੁੱਲ੍ਹਾ ਤੁਰਿਆ ਫਿਰਦਾ ਨਾ ਜੀ, ਉਹਨੂੰ ਜਿੰਨਾ ਚਿਰ ਸੰਗਲ ਨਾਲ ਬੰਨਿਆ ਨਹੀਂ ਜਾਂਦਾ ਓਨਾ ਚਿਰ ਉਹ ਕਾਬੂ ਨਹੀਂ ਆਉਂਦਾ। ਏਦਾਂ ਹੀ ਮੈਨੂੰ ਲੱਗਦਾ ਵੀ ਸਾਨੂੰ ਚਾਹੀਦਾ ਵੀ ਕਾਨੂੰਨ ਦਾ ਸੰਗਲ ਜਿੰਨਾ ਚਿਰ ਪੈਂਦਾ ਨਹੀਂ ਤੇ ਆਜ਼ਾਦੀ ਦੀ ਭੱਲ ਸਾਨੂੰ ਪਚ ਨਹੀਂ ਸਕਦੀ। ਏਦਾਂ ਕਰਕੇ ਮੈਨੂੰ ਲੱਗਦਾ ਹੁੰਦਾ ਵੀ ਇਸੇ ਕਰਕੇ ਸਾਡੀ ਇਸ ਪ੍ਰਵਿਰਤੀ ਕਰਕੇ ਅਸੀਂ ਨਾ ਇਸ ਦੁਨੀਆ 'ਚ ਕੋਈ ਨੰਬਰ 1 ਦੇਸ਼ ਬਣਾ ਪਾਏ ਹਾਂ, ਨਾ ਇਸ ਸੁਭਾਅ ਦੇ ਨਾਲ ਅਸੀਂ ਕਦੀ ਬਣਾ ਪਾਉਣਾ ਜੇ ਸਾਡੇ ਹੱਥ ਕੋਈ ਮੁਲਕ ਲੱਗ ਵੀ ਜਾਵੇ। ਮੈਨੂੰ ਇਹ ਲੱਗਦਾ ਜੇ ਕਾਨੂੰਨ ਕੋਈ 1947 'ਚ ਦੇਸ਼ ਮਿਲ ਗਿਆ ਹੁੰਦਾ, ਸ਼ਾਇਦ ਉਹਦਾ ਅੱਜ ਹਾਲ ਅਫਗਾਨਿਸਤਾਨ ਨਾਲੋਂ ਭੈੜਾ ਹੁੰਦਾ। ਮੈਨੂੰ ਆਪਣੀ ਇਹ ਬੁੱਧੀ ਦੀ ਪ੍ਰਵਿਰਤੀ ਤੋਂ ਇਦਾਂ ਲੱਗਦਾ ਹੈ ਜੀ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਵੀ ਆਪਾਂ ਦੁਨੀਆ 'ਚ ਝੋਲਾ ਚੁੱਕ ਕੇ ਜਾਂ ਖਾਲੀ ਹੱਥ ਭੱਜੇ ਵੀ ਫਿਰੀਏ, ਦੁਨੀਆ ਦੇ ਨੁਕਸ ਵੀ ਕੱਢੀਏ, ਪਰ ਇਹ ਨੁਕਸ ਕੱਢਣ ਵਾਲਾ ਕੰਮ ਦੀ ਸ਼ੁਰੂਆਤ ਆਪਣੇ ਆਪ ਤੋਂ ਕਰ ਲਈਏ। ਅੱਜ ਜਿਹੜੀਆਂ ਫੋਟੋਆਂ ਰਿਲੀਜ਼ ਕੀਤੀਆਂ, ਅਰਵਿੰਦਰ ਪਵਾਰ ਹੈ, ਗੁਰਤੇਜ ਸਿੰਘ ਹੈ, ਕਰਮਜੀਤ ਸਿੰਘ ਹੈ, ਮਨਪ੍ਰੀਤ ਸਿੰਘ ਹੈ, ਹਨਾ, ਤੇ ਇਦਾਂ ਕਰਕੇ ਜਾਣੀ ਵੀ ਇਹ ਸ਼ਿਵ ਓਂਕਾਰ ਸਿੰਘ ਹੈ, ਸਰਤਾਜ ਸਿੰਘ ਹੈ। ਸੋ ਤੁਸੀਂ ਕਿਹਦਾ ਕਿਹਦਾ ਨਾਂ ਲਓਗੇ ਤੇ ਕੀ ਗੱਲ ਹੈ, ਜਾਣੀ ਕਿ ਕਿੰਨੇ ਸੋਹਣੇ ਮਾਪਿਆਂ ਨੇ ਨਾਂ ਰੱਖੇ ਆ, ਸ਼ਾਇਦ ਜੰਮਣ ਤੇ ਕਿਤੇ ਲੱਡੂ ਵੀ ਵੰਡੇ ਹੋਣ।
ਸੱਚੀ ਗੱਲ ਆ।
ਕਿਉਂਕਿ ਆਪਾਂ ਮੁੰਡਾ ਜੰਮਣ ਤੇ ਲੱਡੂ ਵੰਡਣ ਭੱਜ ਪੈਂਦੇ ਆ ਨਾ ਡਿੱਕੀ ਭਰ ਕੇ ਕਾਰ ਦੀ।
ਹਾਂਜੀ।
ਕੁੜੀ ਜੰਮਣ ਤੇ ਤਾਂ ਆਪਾਂ ਚੁੱਪ ਹੀ ਕਰ ਜਾਂਦੇ ਆ। ਆਪਾਂ ਨੁਕਸ ਕੱਢਦੇ ਦੁਨੀਆ 'ਚ, ਸਾਡੇ ਸਿਰਾਂ 'ਚ ਕਿੱਡੇ ਵੱਡੇ ਨੁਕਸ ਅਸੀਂ ਲਈ ਫਿਰਦੇ, ਸਾਰੀ ਦੁਨੀਆ 'ਚ ਝੋਲਾ ਚੁੱਕੀ ਵੀ ਫਿਰਦੇ ਆ। ਕੁੜੀ ਤੇ ਮੁੰਡੇ ਦਾ ਇਹ ਡਿਸਕ੍ਰਿਮੀਨੇਸ਼ਨ ਘਰੋਂ ਸਿਰਾਂ ਦੇ ਅੰਦਰੋਂ ਸ਼ੁਰੂ ਹੁੰਦਾ।
ਬਿਲਕੁਲ।
ਨੁਕਸ ਅਸੀਂ ਡਿਸਕ੍ਰਿਮੀਨੇਸ਼ਨ ਦਾ ਕਿ ਕੈਨੇਡੀਅਨ ਲੋਕਾਂ 'ਚ ਕੱਢਦੇ ਆ, ਆਪਣੇ 'ਚ ਨਹੀਂ ਕੱਢਦੇ ਕੋਈ ਵੀ।
ਸੋ ਮੈਂ ਸਮਝਦਾ ਵੀ ਕੁੜੀ ਹੋਵੇ ਜਾਂ ਮੁੰਡਾ ਹੋਵੇ, ਜੇ ਲੱਡੂ ਵੰਡਣੇ ਆ ਤੇ ਦੋਨਾਂ ਦੇ ਜੰਮਿਆਂ ਤੇ ਵੰਡੋ, ਤੇ ਨਹੀਂ ਤੇ ਫਿਰ ਕਿਸੇ ਦੇ ਵੀ ਨਾ ਵੰਡੋ ਜੀ।
ਸਹੀ ਗੱਲ ਹੈ, ਬਿਲਕੁਲ I agree with you ਵੀਰ ਜੀ। ਔਰ ਅਸੀਂ ਹਮੇਸ਼ਾ ਮੈਂ ਵੀ ਗੱਲ ਕਰਦੀ ਹੁੰਦੀ ਹਾਂ ਕਿ ਅਸੀਂ ਜਿਹੜਾ ਫਰਕ ਕੁੜੀ ਮੁੰਡੇ 'ਚ ਰੱਖਦੇ ਹਾਂ, ਅਸੀਂ ਪਹਿਲਾਂ ਹੀ ਮੁੰਡਿਆਂ ਦੇ ਸਿਰ ਤੇ ਖਰਾਬ ਕਰ ਦਿੰਦੇ ਹਾਂ ਘਰੋਂ ਹੀ ਵੀ ਕੋਈ ਗੱਲ ਨਹੀਂ ਭਾਈ, ਤੁਸੀਂ ਜੋ ਮਰਜ਼ੀ ਕਰ ਲਓ, ਕੋਈ ਚੱਕਰ ਨਹੀਂ।
ਮਤਲਬ ਇਹ ਸਾਰੀ ਗੰਦਗੀ ਸਿਰਾਂ ਦੀ ਉੱਥੋਂ ਇੱਥੇ ਵੀ ਲਿਆ ਕੇ ਵਿੱਚ ਰਲਾਈ ਆ, ਬਰੈਂਪਟਨ ਲਿਆ ਕੇ। ਕੁੜੀਆਂ ਨੇ ਸਾਡੀਆਂ ਇੱਥੋਂ ਦੀਆਂ ਜੰਪਲ ਕੁੜੀਆਂ ਨੇ ਨਾ ਸਾਡੀ ਕਮਿਊਨਿਟੀ ਦੇ ਵਿੱਚੋਂ, ਇੱਕ ਪਿੰਕ ਲੱਡੂ ਬਰੈਂਪਟਨ ਦੇ ਵਿੱਚ ਬਣਾਇਆ ਹੋਇਆ ਗਰੁੱਪ।
ਹਾਂਜੀ।
ਉਹ ਦੱਸਦੀਆਂ ਕੁੜੀਆਂ ਵੀ ਸਾਡੇ ਨਾਲ ਘਰਾਂ 'ਚ ਸਾਡੇ ਨਾਲ ਵਿਹਾਰ ਕੀ ਹੁੰਦਾ ਤੇ ਸਾਡੇ ਭਰਾਵਾਂ ਨਾਲ ਕੀ ਹੁੰਦਾ ਰਿਹਾ। ਜਾਣੀ ਹੁਣ ਭਰਾ ਹੀ ਉਹਨਾਂ ਨੂੰ ਉਹ ਕਹਿ ਦਿੰਦੇ ਆ, ਜਿੱਦਾਂ ਉਹਨਾਂ ਭਰਾਵਾਂ ਦੇ ਸਿਰਾਂ ਵਿੱਚ ਪਾਇਆ ਹੋਇਆ ਘਰੋਂ ਕਲਚਰ, ਵੀ ਤੁਸੀਂ ਚੂੜਾ ਪਾ ਕੇ ਪੜ੍ਹ ਪੁੜ ਕੇ ਨਿਕਲ ਜਾਣਾ, ਵਿਆਹ ਜਾਣੀ ਕਿ ਹੋ ਜਾਣਾ ਤੇ ਘਰ ਸਾਨੂੰ ਮਿਲ ਜਾਣਾ।
ਸਹੀ ਗੱਲ ਆ,
ਹਨਾ? ਮਤਲਬ ਅਸੀਂ ਕੁੜੀ ਮੁੰਡੇ ਦੀ ਬਰਾਬਰੀ
ਦੇ ਹੱਕਦਾਰ ਅਸੀਂ ਆਂ, ਕੁੜੀਆਂ ਨੂੰ ਮਾਪੇ ਸਾਂਭਣ, ਮਾਪਿਆਂ ਨੂੰ ਸਾਂਭਣ ਕੁੜੀਆਂ ਹੱਕਦਾਰ ਅਸੀਂ ਆਂ ਜਾਇਦਾਦ ਦੇ।
ਯੈਸ, ਕਿਉਂਕਿ ਭਰਾਵਾਂ ਦੀ ਵੀ ਅਣਖ ਨਹੀਂ ਨਾ ਜਾਗਦੀ ਵੀ ਭੈਣਾਂ ਨਾਲ ਬੇਇਨਸਾਫੀ ਹੋ ਰਹੀ। ਕਿਉਂ? ਕਿਉਂਕਿ ਉਹਨਾਂ ਨੂੰ ਬਣਿਆ ਬੱਤਰਿਆ ਘਰ ਤੇ ਜ਼ਮੀਨਾਂ ਮਿਲ ਜਾਣੀਆਂ, ਉਹਨਾਂ ਦੀ ਕੀ ਲੋੜ ਅਣਖ ਜਾਗੇ ਜੀ? ਵੀ ਉਹ ਕਦੀ ਹੁਣ ਕਿਸੇ ਭਰਾ ਨੇ ਕਿਹਾ, ਭੈਣਾਂ ਜੋ ਕਹਿ ਦਿੰਦੀਆਂ ਵੀ ਭਰਾ ਨੂੰ ਦਿੱਤਾ ਜੀ ਸਭ ਕੁਝ, ਕਦੀ ਭਰਾਵਾਂ ਨੇ ਕਿਹਾ ਵੀ ਭੈਣ ਨੂੰ ਦਿੱਤਾ ਸਭ ਕੁਝ?
ਨਹੀਂ ਨਹੀਂ।
ਸੋ ਮੇਰੇ ਕਹਿਣ ਦਾ ਮਤਲਬ ਵੀ ਭਰਾ ਇਹ ਜ਼ਮੀਨ ਜਾਇਦਾਦ ਘਰਾਂ ਦੇ ਮਾਮਲੇ 'ਚ ਇੰਨੇ ਵਿਚਾਰੇ ਕਿਉਂ ਐ? ਵੀ ਭੈਣਾਂ ਦੀਆਂ ਦਇਆ ਤੇ ਉਹ ਵੀ ਉਹਨਾਂ ਦਾ ਦਿੱਤਾ ਖਾਣਗੇ। ਰਿਸ਼ਤਾ ਭੈਣ ਭਰਾ ਦਾ ਤਾਂ ਨਿਭਣਾ ਜੇ ਭੈਣ ਨੇ ਜ਼ਮੀਨ ਛੱਡ ਦਿੱਤੀ ਹੈ। ਜਰਾ ਕੁ ਭੈਣ ਮੰਗ ਕੇ ਦੇਖ ਲਵੇ, ਮਤਲਬ ਭਰਾ ਨੂੰ ਮੰਗਣ ਦੀ ਲੋੜ ਨਹੀਂ ਪੈਂਦੀ, ਉਹਨੂੰ ਉਦਾਂ ਹੀ ਮਿਲ ਜਾਣਾ ਸਭ ਕੁਝ। ਭੈਣ ਨੂੰ ਮੰਗਿਆ ਵੀ ਮਿਲ ਪਿਆ ਤੇ ਅਦਾਲਤਾਂ 'ਚ ਕੰਮ ਸ਼ੁਰੂ ਹੋ ਜਾਣਾ ਜੀ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਬਰਾਬਰਤਾ ਵਾਲੀ ਗੱਲ ਸਾਡੀ ਗੱਲਾਂ ਬਾਤਾਂ 'ਚ ਤਾਂ ਬਹੁਤ ਹੈ, ਜਦੋਂ ਇਹ ਜ਼ਮੀਨ ਜਾਇਦਾਦ ਵੰਡ ਦੀ ਗੱਲ ਆਉਂਦੀ ਹੈ, ਸਾਰੇ ਨਿਆਣਿਆਂ ਨੂੰ, ਲੜਕਾ ਹੋਵੇ ਲੜਕੀ ਹੋਵੇ, ਘਰ ਦੇ ਵਿੱਚ ਜੰਮਿਆਂ ਨੂੰ ਬਰਾਬਰ ਨਹੀਂ ਸਮਝਿਆ ਜਾਂਦਾ ਮਾਂ ਤੇ ਪਿਓ ਵੱਲੋਂ। ਇਸੇ ਕਰਕੇ ਮੈਂ ਕਹਿੰਦਾ ਓਏ Happy Father's Day ਸਿਰਫ ਉਸ ਫਾਦਰ ਵਾਸਤੇ ਹੈ ਜਿਹਨੇ ਘਰ ਵਿੱਚ ਮੁੰਡੇ ਤੇ ਕੁੜੀ ਦਾ ਫਰਕ ਨਹੀਂ ਕੀਤਾ, ਜਿਹਨੇ ਜ਼ਮੀਨ ਜਾਇਦਾਦ ਵੰਡਣ ਵੇਲੇ ਕੁੜੀਆਂ ਨੂੰ 5% ਦਿੱਤਾ, ਮੁੰਡਿਆਂ ਨੂੰ 95% ਦਿੰਦਾ, ਮੈਂ ਉਹਨੂੰ Happy Father's Day ਕਹਿਣ ਨੂੰ ਤਿਆਰ ਨਹੀਂ ਹੈ।
ਸਹੀ ਗੱਲ ਹੈ।
ਸੋ ਇਦਾਂ ਕਰਕੇ ਹੈਪੀ ਮਦਰ ਡੇ ਤੇ ਵੀ ਅਸੀਂ ਇਦਾਂ ਹੀ ਕਹਿੰਦੇ ਹਾਂ, Happy Father's Day ਉਸ ਫਾਦਰ ਨੂੰ ਹੈ।
ਮਦਰਸ ਵੀ ਨੂੰ ਵੀ ਮੁੰਡੇ ਬੜੇ ਪਿਆਰੇ ਲੱਗਦੇ, ਕਈ ਜਗ੍ਹਾ ਮੈਂ ਇਹ ਵੀ ਦੇਖਿਆ।
ਬਿਲਕੁਲ, ਮੈਂ ਇਸੇ ਕਰਕੇ ਕਹਿੰਦਾ ਵੀ ਉਸ ਮਦਰ ਨੂੰ ਹੈਪੀ ਮਦਰ ਡੇ ਹੈ ਜਿਹਨੇ ਘਰ ਵਿੱਚ ਮੁੰਡੇ ਤੇ ਕੁੜੀ ਦਾ ਫਰਕ ਨਹੀਂ ਕੀਤਾ, ਜਿਹਨੇ ਕੁੜੀ ਜੰਮਣ ਤੇ ਇਹ ਨਹੀਂ ਕਿਹਾ ਵੀ ਇੱਕ ਪੱਥਰ ਹੋਰ ਜੰਮ ਪਿਆ, ਜਿਹਨੇ ਮੁੰਡੇ ਜੰਮਣ ਤੇ ਨਹੀਂ ਕਿਹਾ ਵੀ ਇੱਕ ਪੱਥਰ ਹੋਰ ਜੰਮ ਪਿਆ, ਉਸ ਮਦਰ ਨੂੰ ਹੈਪੀ ਮਦਰ ਡੇ ਹੈ। ਇਦਾਂ ਹੀ ਉਸ ਫਾਦਰ ਨੂੰ ਹੈਪੀ ਫਾਦਰ ਡੇ ਹੈ। ਆ ਰਿਹਾ ਅਗਲੇ ਐਤਵਾਰ ਨੂੰ ਫਾਦਰਸ ਡੇ, ਉਸ ਫਾਦਰ ਵਾਸਤੇ ਹੈ ਜਿਹਨੇ ਆਪਣੇ ਸਿਰ ਦੇ ਵਿੱਚੋਂ ਮੁੰਡੇ ਤੇ ਕੁੜੀ ਦਾ ਫਰਕ ਵਾਕਿਆ ਹੀ ਖਤਮ ਕੀਤਾ ਹੋਇਆ, ਗੱਲੀਂ ਬਾਤੀਂ ਨਹੀਂ, ਵਾਕਿਆ ਹੀ ਜ਼ਮੀਨ ਦੀ ਵੰਡ ਵੇਲੇ।
ਸਹੀ ਗੱਲ ਹੈ।
ਇਸ ਕਰਕੇ ਗੱਲਾਂ ਬਹੁਤ ਬੜੀਆਂ ਕਰਦੇ ਆ, ਸਾਰਾ ਜਹਾਨ ਗਾਈ ਵੀ ਜਾਂਦੇ ਆ, ਦੁਨੀਆ 'ਚ ਨੁਕਸ ਕੱਢੀ ਜਾਂਦੇ ਆ, ਆਪਣੇ 'ਚ ਕੱਢਦੇ ਨਹੀਂ ਕੋਈ ਵੀ, ਤੇ ਐਸ ਕਰਕੇ ਆ ਸਾਰੇ ਖਿਲਾਰੇ ਸਾਹਮਣੇ ਆਪਣੇ ਪਏ ਹੋਏ ਆ।
ਬਿਲਕੁਲ, ਬਹੁਤ ਅੱਛੀ ਤਰ੍ਹਾਂ ਤੁਸੀਂ ਸਾਰੀ ਕਵਰੇਜ ਕੀਤੀ ਵੀਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਔਰ ਹਮੇਸ਼ਾ ਤੁਸੀਂ ਇਹ ਲੇਟੈਸਟ ਨਿਊਜ਼ ਦੇ ਨਾਲ ਅਪਡੇਟ ਕਰਦੇ ਹੋ, ਕੋਈ ਇਸ਼ੂਜ਼ ਹੁੰਦੇ ਆ ਉਹਨਾਂ ਤੇ ਆਪਾਂ ਖੁੱਲ੍ਹ ਕੇ ਗੱਲਬਾਤ ਕਰਦੇ ਹਾਂ। ਪਰਮਾਤਮਾ ਇਸੇ ਤਰ੍ਹਾਂ ਤੁਹਾਨੂੰ ਤੰਦਰੁਸਤੀ ਔਰ ਅੱਛੀ ਸੋਚ ਇਸੇ ਤਰ੍ਹਾਂ ਹੀ ਬਰਕਰਾਰ ਰੱਖੇ ਤੇ ਸਾਡੇ ਨਾਲ ਵੀ ਤੁਸੀਂ ਇਸੇ ਤਰ੍ਹਾਂ ਸਾਂਝ ਪਾਉਂਦੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।